ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਹੋ? ਪਰਮਾਤਮਾ ਕਰੇ ਸਾਰੇ ਠੀਕ ਹੀ ਹੋਵੋ। ਤੇ ਬਾਕੀ ਪਿੱਛੇ ਜਿਹੇ ਆਪਣੇ ਨਾਲ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇੱਕ ਦੁਰਘਟਨਾ ਹੋ ਗਈ ਤੇ ਜਿਹੜੇ ਤਾਂ ਆਪਾਂ ਨੂੰ ਮਤਲਬ ਜਾਣਦੇ ਨੇ ਹਨਾ, WhatsApp ਤੇ ਟੱਚ ਨੇ ਲਾ ਲਓ, ਉਹਨਾਂ ਨੂੰ ਪਤਾ ਹੈ ਵੀ ਜਿਵੇਂ ਜਾਣ ਪਛਾਣ ਵਾਲੇ ਹੋ ਗਏ, ਉਹ ਰੋਜ਼ ਆਪਣੇ ਨਾਲ ਜੁੜੇ ਰਹਿੰਦੇ ਨੇ। ਤੇ ਬਾਕੀ ਜਿਹੜੇ ਵੈਸੇ ਆਪਣੇ ਆਪਣੇ ਫੈਨਸ ਨੇ, ਆਪਣੇ ਭੈਣ ਭਰਾ ਨੇ ਹਨਾ, ਉਹ ਸਪੈਸ਼ਲੀ ਮੈਸੇਜ ਕਰ ਕਰਕੇ ਪੁੱਛ ਰਹੇ ਨੇ ਵੀ ਦੀਦੀ ਇਹ ਵੀਡੀਓ ਹੈ ਜਾਂ ਤੁਹਾਡਾ ਸੱਚੀ ਐਕਸੀਡੈਂਟ ਹੋਇਆ ਤੇ ਵੀ ਕੀ ਹੋਇਆ, ਕਿਵੇਂ ਹੋਇਆ। ਇਹ ਮੇਰਾ ਵੀਡੀਓ ਬਣਾਉਣ ਦਾ ਬਸ ਇੱਕੋ ਹੀ ਰੀਜ਼ਨ ਹੈ ਵੀ ਤੁਹਾਡੇ ਤੱਕ ਮੈਂ ਮਤਲਬ ਸਾਰਿਆਂ ਨੂੰ ਦੱਸਾਂ ਇਹ ਚੀਜ਼, ਮਤਲਬ ਤੁਹਾਡੇ ਤੱਕ ਪਹੁੰਚਾਵਾਂ ਵੀ ਹਾਂਜੀ ਮੇਰਾ ਸੱਚੀ ਐਕਸੀਡੈਂਟ ਹੋ ਗਿਆ ਤੇ ਸੱਚੀਓ ਮੇਰੀ ਮਤਲਬ ਜੋ ਆਪਣੀ ਰਾਈਟ ਲੈਗ ਹੁੰਦੀ ਆ ਤੇ ਉਹ ਟੁੱਟ ਗਈ ਆ ਦੋ ਤਿੰਨ ਜਗ੍ਹਾ ਤੋਂ, ਤੇ ਜਿਸ ਕਰਕੇ ਓਪਰੇਟ ਹੋਇਆ ਤੇ ਉਹਦੇ 'ਚ ਰੋਡ ਪਏ ਆ ਤੇ ਡਾਕਟਰ ਨੇ ਇੱਕ ਇੱਕ ਮੰਥ ਕਿਹਾ ਹੈਗਾ, ਬੈੱਡ ਰੈਸਟ ਦੱਸਿਆ ਇੱਕ ਮੰਥ। ਤੇ ਇਹ ਮੇਰਾ ਵੀਡੀਓ ਬਣਾਉਣ ਦਾ ਬਸ ਇਹੀ ਕਾਰਨ ਹੈ ਵੀ ਤੁਹਾਡੇ ਤੱਕ ਸੱਚਾਈ ਪਹੁੰਚੇ ਹਨਾ। ਮਤਲਬ ਮੇਰੀ ਫੈਮਿਲੀ ਤੁਸੀਂ ਹੀ ਹੋ, ਮਤਲਬ ਮਤਲਬ ਇੱਕ ਆਡੀਅੰਸ ਨਹੀਂ, ਤੁਸੀਂ ਫੈਮਿਲੀ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਮਤਲਬ ਜਿਵੇਂ ਸੁੱਖ 'ਚ ਤੁਸੀਂ ਨਾਲ ਖੜ੍ਹਦੇ ਹੋ, ਮਤਲਬ ਦੁੱਖ 'ਚ ਵੀ। ਮਤਲਬ ਜਿਹੜੀ ਵੀਡੀਓ ਪਾਈ ਸੀ, ਮੈਨੂੰ ਬਹੁਤ ਸਾਰਿਆਂ ਨੇ ਦੁਆਵਾਂ ਦਿੱਤੀਆਂ ਨੇ ਵੀ ਠੀਕ ਹੋ ਭੈਣੇ, ਕਿਵੇਂ ਹੋ। ਮੈਨੂੰ ਇੱਕ ਇੱਕ ਦਾ ਮੈਸੇਜ ਦਾ ਰਿਪਲਾਈ ਮੇਰੇ ਤੋਂ ਨਹੀਂ ਹੋ ਰਿਹਾ ਸੀਗਾ ਤੇ ਬਾਕੀ ਚੰਗਾ ਜਿਹਾ ਵੀ ਨਹੀਂ ਲੱਗਦਾ ਸੀਗਾ ਐਵੇਂ। ਮੈਨੂੰ ਐਂ ਸੀ ਵੀ ਮੈਂ ਕਿਸੇ ਨੂੰ ਇਗਨੋਰ ਵੀ ਨਾ ਕਰਾਂ ਤੇ ਸਾਰਿਆਂ ਤੱਕ ਗੱਲ ਪਹੁੰਚਾਵਾਂ ਵੀ, ਤੇ ਤਾਂ ਕਰਕੇ ਮੈਨੂੰ ਸਹੀ ਲੱਗਿਆ ਵੀ ਮੈਂ ਇੱਕ ਛੋਟੀ ਜਿਹੀ ਤੁਹਾਡੀ ਵੀਡੀਓ ਤੁਹਾਡੇ ਤੱਕ ਵੀਡੀਓ ਪਹੁੰਚਾਵਾਂ ਤੇ ਵੀਡੀਓ ਪਾਵਾਂ। ਹਾਂਜੀ, ਮੇਰਾ ਐਕਸੀਡੈਂਟ ਸੱਚੀ ਮੁੱਚੀ ਹੋ ਗਿਆ ਤੇ ਇਹ ਗੱਲ ਸੰਡੇ ਦੀ ਗੱਲ ਹੈਗੀ ਤੇ ਸੰਡੇ ਦੀ ਸ਼ਾਮ ਨੂੰ ਮੇਰਾ ਐਕਸੀਡੈਂਟ ਹੋਇਆ। ਮਤਲਬ ਮੇਰੇ ਤੁਹਾਡਾ ਇੱਕ ਸਵਾਲ ਹੋਰ ਆ ਵੀ ਤੁਹਾਡੇ ਵਿੱਚ ਕੁਛ ਵੱਜਿਆ? ਨਹੀਂ, ਮਤਲਬ ਮੇਰੇ ਵਿੱਚ ਕੁਛ ਨਹੀਂ ਵੱਜਿਆ। ਤੇ ਮੇਰੀ ਮੈਂ ਸਕੂਟਰੀ 'ਤੇ ਜਾ ਰਹੀ ਸੀ ਆਪਣੀ ਕਿਤੇ ਵੀ, ਛੋਟਾ ਜਿਹਾ ਕੰਮ ਸੀਗਾ, ਮਤਲਬ ਉੱਥੇ ਜਾ ਰਹੀ ਸੀ ਮੈਂ ਤੇ ਸਕੂਟਰੀ ਮੇਰੀ ਇਨਬੈਲੈਂਸ, ਮਤਲਬ ਬੈਲੈਂਸ ਵਿਗੜ ਗਿਆ ਮੇਰੇ ਤੋਂ ਖੁਦ ਤੋਂ ਹੀ ਤੇ ਮੇਰੇ ਤੋਂ ਸਕੂਟਰੀ ਸੰਭਲੀ ਨਹੀਂ ਹੈਗੀ ਤੇ ਸਾਈਡ 'ਤੇ ਝਾੜੀਆਂ ਸੀਗੀਆਂ, ਪੇੜ ਮਤਲਬ ਹੁੰਦੇ ਆ ਜੋ, ਉਹਨਾਂ ਵਿੱਚ ਜਾ ਕੇ ਟੱਕਰ ਵੱਜੀ ਤੇ ਮੇਰੀ ਜਿਹੜੀ ਸਕੂਟਰੀ ਸੀਗੀ ਉਹਦਾ ਸਾਰਾ weight ਤੇ ਮੇਰਾ ਖੁਦ ਦਾ ਮਤਲਬ ਲੱਤ 'ਤੇ ਆ ਗਿਆ ਤੇ ਇਸ ਕਰਕੇ ਮੇਰੀ ਲੱਤ ਜੋ ਦੋ ਜਗ੍ਹਾ ਤੋਂ ਟੁੱਟ ਗਈ। ਤੇ ਫਿਰ ਇੱਕ ਰਾਤ ਮਾਨਸਾ ਐਡਮਿਟ ਰੱਖਿਆ ਉਹਨਾਂ ਨੇ, ਮਤਲਬ ਐਕਸਰੇ ਵਗੈਰਾ ਕੀਤਾ ਅਤੇ ਫਿਰ ਮਤਲਬ ਉਹ ਸਭ ਕੁਛ ਦੇਖ ਕੇ ਵੀ ਉਹ ਕਹਿੰਦੇ ਵੀ ਇੱਦਾਂ ਵੀ ਪਲਾਸਟਰ ਵਗੈਰਾ ਲਗਾ ਕੇ ਨਹੀਂ ਸਹੀ ਹੋਣਾ। ਫਿਰ ਇਸ ਤੋਂ ਬਾਅਦ ਦੂਸਰੇ ਦਿਨ ਮੈਨੂੰ ਆਪਰੇਸ਼ਨ ਲਈ ਬਰਨਾਲੇ ਡਾਕਟਰ ਭੀਮ, ਜੋ ਕਿ ਬਹੁਤ ਹੀ ਨਾਈਸ ਮਤਲਬ ਡਾਕਟਰ ਨੇ, ਬਹੁਤ ਹੀ ਵਧੀਆ ਟਰੀਟ ਕੀਤਾ ਉਹਨਾਂ ਨੇ ਮੈਨੂੰ। ਮਤਲਬ ਮੈਨੂੰ ਨਾ ਪਰਮਾਤਮਾ ਦੀ ਮਿਹਰ ਨਾਲ, ਮੈਂ ਕਹਿੰਦੀ ਕਿਸੇ ਨਾਲ ਵੀ ਇਹੋ ਜਿਹੀ ਦੁਰਘਟਨਾ ਨਾ ਹੋਵੇ, ਕਿਉਂਕਿ ਅੱਜ ਤੱਕ ਮੇਰੇ ਨਾਲ ਕਦੇ ਕੁਛ ਇੱਦਾਂ ਦੀ ਦੁਰਘਟਨਾ ਲਾ ਲਓ ਹੈ ਨਾ, ਮਤਲਬ ਮੇਰੇ ਇੱਕ ਸਟਿਚ ਤੱਕ ਵੀ ਨਹੀਂ ਸੀ ਲੱਗਿਆ ਹੋਇਆ, ਮਤਲਬ ਛੋਟਾ ਜਿਹਾ ਜਿਵੇਂ ਆਪਾਂ ਕਹਿ ਦਿੰਦੇ ਹਾਂ। ਇਹ ਚੀਜ਼ਾਂ ਤੋਂ ਮੈਂ ਬਹੁਤ ਪਰੇ ਸੀ। ਮੇਰੇ ਲਈ ਇਹ ਸਫ਼ਰ ਬਹੁਤ ਔਖਾ ਸੀਗਾ। ਮਤਲਬ ਠੀਕ ਹੈ, ਮਤਲਬ ਜੋ ਇਨਸਾਨ ਇਹ ਚੀਜ਼ ਦੇ ਵਿੱਚੋਂ ਲੰਘਿਆ ਹੋਊਗਾ, ਸ਼ਾਇਦ ਆ ਇਹ ਚੀਜ਼ ਉਹੀ ਸਮਝ ਸਕਦਾ। ਮਤਲਬ ਉਹ ਦਰਦ ਹੈ ਨਾ, ਉਹ ਤਕਲੀਫ, ਅਤੇ ਮਤਲਬ ਆਪਾਂ ਨੂੰ ਤਾਂ ਜੋ ਹੁੰਦੀ ਉਹ ਹੁੰਦੀ ਹੈ, ਫੈਮਿਲੀ ਵਾਲੇ, ਆਪਣੀ ਮੰਮੀ, ਮਤਲਬ ਸਾਰੀ ਫੈਮਿਲੀ, ਆਪਣਾ ਫਰੈਂਡ ਸਰਕਲ ਜੋ ਵੀ ਹੁੰਦੇ ਆ, ਠੀਕ ਹੈ। ਅਤੇ ਉਹਨਾਂ ਨੇ ਮਤਲਬ ਡਾਕਟਰ ਸਾਹਿਬ ਨੇ ਬਹੁਤ ਵਧੀਆ ਮੈਨੂੰ ਪਿਆਰ ਨਾਲ ਉੱਥੇ ਬਰਨਾਲੇ ਜੋ ਹੋਸਪਿਟਲ, ਭੀਮ ਹੋਸਪਿਟਲ ਦੇ ਵਿੱਚ ਜਦੋਂ ਲੈ ਕੇ ਆਏ, ਉਹਨਾਂ ਨੇ ਮੈਨੂੰ ਕਿਹਾ ਵੀ ਬੇਟਾ ਤੁਸੀਂ ਜਮਾਂ ਟੈਨਸ਼ਨ ਨਹੀਂ ਲੈਣੀ, ਮਤਲਬ ਤੁਹਾਨੂੰ ਜਮਾਂ ਮਤਲਬ ਕੁਛ ਵੀ ਪਤਾ ਨਹੀਂ ਲੱਗਣਾ, ਵੀ ਥੋੜ੍ਹੇ ਜਿਹੇ ਟਾਈਮ ਦੀ ਗੱਲ ਹੈ, ਵੀ ਦੇਖੋ ਵੀ ਅਗਰ ਆਪਾਂ ਇਹ ਚੀਜ਼ ਨਹੀਂ ਕਰਾਂਗੇ, ਤੁਹਾਡੇ ਪਲਾਸਟਰ ਲਗਾ ਦਾਂਗੇ, ਪਲਾਸਟਰ ਗਰਮੀ ਹੈ ਇੱਕ ਤਾਂ, ਇੱਕ ਵੈਸੇ ਵੀ ਵੀ ਪਲਾਸਟਰ ਲ ਲਾਉਣ ਵਾਲਾ ਮਤਲਬ ਕੋਈ ਹੈ ਨਹੀਂ ਵੀ ਵੀ ਜ਼ਿਆਦਾ ਹੈਗਾ ਫਰੈਕਚਰ ਵੀ ਟੁੱਟ ਹੀ ਗਈ ਜਦੋਂ ਹੈ ਨਾ, ਵੀ ਪਲਾਸਟਰ ਤਾਂ ਸਹੀ ਨਹੀਂ ਰਹਿਣਾ, ਵੀ ਅਗਰ ਥੋ ਤੁਸੀਂ ਰੋਡ ਪਵਾ ਲਓਗੇ ਤਾਂ ਸਹੀ ਰਹੂਗਾ, ਵੀ ਅੱਗੇ ਜਾ ਕੇ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ, ਇਹ ਮੇਰੀ ਜ਼ਿੰਮੇਵਾਰੀ ਹੈ। ਚਲੋ ਫਿਰ ਮੰਡੇ ਨੂੰ ਮੇਰਾ ਆਪਰੇਸ਼ਨ ਹੋ ਗਿਆ ਅਤੇ ਬਸ ਹੁਣ ਅੱਜ ਹੋ ਗਏ ਮਤਲਬ ਅੱਠ ਨੌ ਦਿਨ ਹੋ ਗਏ। ਸੋਰੀ, ਪਹਿਲਾਂ ਤਾਂ ਇੰਨੇ ਦਿਨ ਹੋ ਗਏ ਮੈਂ ਵੀਡੀਓ ਨਹੀਂ ਪਾ ਸਕੀ ਅਤੇ ਵੀਡੀਓ ਆਊਗੀ, ਕੋਸ਼ਿਸ਼ ਕੀਤੀ ਹੈ ਮੈਂ ਇਸ ਹਾਲਾਤ ਦੇ ਵਿੱਚ ਵੀ ਵੀਡੀਓ ਬਣਾਉਣ ਦੀ। ਉਮੀਦ ਹੈ ਤੁਸੀਂ ਮੇਰੀ ਉਹ ਵੀਡੀਓ ਦੇਖੋਗੇ ਵੀ, ਵੀਡੀਓ ਨੂੰ ਸ਼ੇਅਰ ਵੀ ਕਰੋਗੇ, ਕਿਉਂਕਿ ਮੈਨੂੰ ਇਹ ਹੈ ਵੀ ਠੀਕ ਹੈ, ਕੋਈ ਗੱਲ ਨਹੀਂ, ਕੁਛ ਵੀ ਅਜੇ ਮੁਸੀਬਤ ਹੈ, ਉਹ ਪਰਮਾਤਮਾ ਦੀ ਮਰਜ਼ੀ ਹੈ, ਕਦੋਂ ਵੀ ਕਿਸੇ 'ਤੇ ਵੀ ਆ ਸਕਦੀ ਹੈ, ਪਰ ਇਹੋ ਜਿਹਾ ਕਿਸੇ ਨਾਲ ਨਾ ਹੋਵੇ ਅਤੇ ਪਰ ਹੌਸਲਾ ਨਹੀਂ ਆਪਾਂ ਨੂੰ ਹਾਰਨਾ ਚਾਹੀਦਾ। ਅਤੇ ਦੂਸਰੀ ਗੱਲ, ਹਾਂ, ਮੈਂ ਉਸ ਟਾਈਮ ਦੀ ਇੱਕ ਸੋ ਛੋਟੀ ਜਿਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ। ਜਦੋਂ ਮੇਰੇ ਨਾਲ ਇਹ ਚੀਜ਼ ਹੋਈ ਸੀ, ਮੈਂ ਇਕੱਲੀ ਸੀ, ਮਤਲਬ ਮੈਨੂੰ ਲੱਗਦਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਅਤੇ ਮੈਂ ਇਕੱਲੀ ਸੀ ਉੱਥੇ, ਮੇਰੇ ਕੋਲ ਕੋਈ ਨਹੀਂ ਸੀਗਾ। ਮਤਲਬ ਮੇਰੀ ਸਕੂਟਰੀ ਜਦੋਂ ਡਿੱਗ, ਸਕੂਟਰੀ ਦੀਆਂ ਲਾਈਟਾਂ ਵੀ ਚੱਲ ਰਹੀਆਂ ਸੀਗੀਆਂ ਹੈ ਨਾ, ਅਤੇ ਕਾਫੀ ਪਿੱਛੇ ਜਿਹੇ ਸੀ, ਝਾੜੀਆਂ ਦੇ ਵਿੱਚ ਜੇ ਸੀਗੀ। ਜਦੋਂ ਮੈਨੂੰ ਥੋੜ੍ਹਾ ਜਿਹਾ ਸਕੂਟਰੀ ਡਿੱਗਣ ਤੋਂ ਬਾਅਦ ਥੋੜ੍ਹਾ ਜਿਹਾ ਹੋਸ਼ ਜਿਹਾ ਆਇਆ ਅਤੇ ਮੈਂ ਆਪਦੇ ਆਪ ਨੂੰ ਮੈਂ ਸੋ ਮੈਂ ਪਹਿਲਾਂ ਰੋਈ ਵੀ ਹਾਏ ਮੇਰਾ ਐਕਸੀਡੈਂਟ ਹੋ ਗਿਆ, ਵੀ ਹਾਏ ਮੇਰਾ, ਮਤਲਬ ਘਬਰਾ ਗਈ ਮੈਂ ਬਹੁਤ ਜ਼ਿਆਦਾ। ਅਤੇ ਫਿਰ ਇਸ ਤੋਂ ਬਾਅਦ ਮੈਂ ਉੱਠਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਆਪਾਂ ਇੱਕੋ ਹੀ ਚੀਜ਼ ਕਰਦੇ ਹਾਂ, ਆਪਾਂ ਉੱਠਦੇ ਹਾਂ ਵੀ ਨਹੀਂ, ਆਪਾਂ ਉੱਠਦੇ ਹਾਂ। ਉਸ ਦਿਨ ਬਾਰਿਸ਼ ਵੀ ਬਹੁਤ ਜ਼ਿਆਦਾ ਸੀਗੀ, ਬਾਰਿਸ਼ ਸੀਗੀ, ਅਤੇ ਜਿੱਦਾਂ ਮੈਂ ਉੱਠਣ ਦੀ ਕੋਸ਼ਿਸ਼ ਕੀਤੀ, ਮੇਰੀ ਲੱਤ ਮੁੜ ਗਈ। ਮਤਲਬ ਮੇਰੀ ਲੱਤ ਸੈਂਟਰ 'ਚੋਂ ਆਪਾਂ ਕਹੀਏ ਵੀ ਇੱਕਦਮ ਮੁੜ ਗਈ। ਅਤੇ ਜਦੋਂ ਮੇਰੀ ਲੱਤ ਮੁੜ ਗਈ, ਮੈਂ ਫਿਰ ਇੱਕਦਮ ਮੇਰੇ ਇੰਨਾ ਕੁ ਜ਼ਿਆਦਾ ਦਰਦ ਹੋਇਆ ਨਾ, ਅਤੇ ਮੈਂ ਹੋਰ ਵੀ ਜ਼ਿਆਦਾ ਘਬਰਾ ਗਈ ਵੀ ਮੈਂ ਸੁਣਿਆ ਸੀ ਵੀ ਕਹਿੰਦੇ ਹੁੰਦੇ ਵੀ ਲੱਤ ਟੁੱਟ ਜਾਂਦੀ ਹੈ ਤਾਂ ਫਿਰ ਉਹ ਇੱਦਾਂ ਹੁੰਦਾ, ਕੋਈ ਵੀ ਆਪਣਾ ਅੰਗ ਪੈਰ ਟੁੱਟ ਜਾਂਦਾ। ਮੈਂ ਕਿਹਾ ਹਾਏ ਮੈਂ ਕੀ ਕਰੂੰਗੀ, ਮੇਰੀ ਤਾਂ ਲੱਤ ਟੁੱਟ ਗਈ। ਅਤੇ ਫਿਰ ਮੈਂ ਉੱਥੇ ਰੋਣ ਦੀ ਬਜਾਏ ਮੈਂ ਆਪਦੇ ਆਪ ਨੂੰ ਹੌਸਲਾ ਦਿੱਤਾ ਅਤੇ ਸੋਚਿਆ ਵੀ ਨਹੀਂ, ਤੂੰ ਰੋਣਾ ਨਹੀਂ, ਤੂੰ ਇੱਥੇ ਹੌਸਲਾ ਨਹੀਂ ਹਾਰਨਾ। ਅਤੇ ਫਿਰ ਇਸ ਤੋਂ ਬਾਅਦ ਮੈਂ ਆਪਦਾ ਫੋਨ ਲੱਭਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਕਰ ਰਹੀ ਹਾਂ ਵੀ ਜਦੋਂ ਆਪਣੇ ਨਾਲ ਕੁਛ ਇੱਦਾਂ ਦੀ ਦੁਰਘਟਨਾ ਹੋ ਜਾਂਦੀ ਹੈ, ਆਪਾਂ ਉੱਥੇ ਹੌਸਲਾ ਨਹੀਂ ਹਾਰਨਾ, ਆਪਦੇ ਆਪ ਨੂੰ ਹਿੰਮਤ ਦੇਣੀ ਹੈ ਵੀ ਨਹੀਂ, ਆਪਾਂ ਉੱਥੇ ਡਿੱਗਣ ਦੀ ਬਜਾਏ ਦਰਦ ਨਾਲ, ਦਰਦ ਨੂੰ ਕੰਟਰੋਲ 'ਚ ਕਰਕੇ ਹੈ ਨਾ, ਦਰਦ ਨਾਲ ਪੈਨਿਕ ਹੋਣ ਦੀ ਬਜਾਏ ਆਪਾਂ ਆਪਦੇ ਆਪ ਨੂੰ ਹੌਸਲਾ ਦੇਈਏ ਵੀ ਨਹੀਂ ਆਪਾਂ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਹੁੰਦਾ, ਉਹ ਖੁਦ ਨੂੰ ਖੁਦ ਹੀ ਬਚਾ ਸਕਦਾ ਹੁੰਦਾ। ਅਤੇ ਇਸ ਤੋਂ ਬਾਅਦ ਮਤਲਬ ਮੇਰੀ ਹੀ ਮਤਲਬ ਆਪਦੇ ਹੀ ਕਿਸੇ ਨੇ ਮਤਲਬ ਮੈਨੂੰ ਫੋਨ ਕੀਤਾ ਅਚਾਨਕ ਹੀ, ਜਿਵੇਂ ਮਤਲਬ ਹੁੰਦਾ। ਫਿਰ ਇਸ ਤੋਂ ਬਾਅਦ ਮੈਨੂੰ ਫੋਨ ਦਿਖਿਆ ਅਤੇ ਮੈਂ ਫੋਨ ਚੱਕ ਕੇ ਜੋ ਵੀ ਮੇਰੇ ਫਰੈਂਡ ਸਰਕਲ ਸੀਗੇ, ਮੈਂ ਉਹਨਾਂ ਨੂੰ ਫੋਨ ਕੀਤਾ ਅਤੇ ਇਸ ਤੋਂ ਬਾਅਦ ਮੈਨੂੰ ਹੋਸਪਿਟਲ ਲੈ ਕੇ ਗਏ। ਫਿਰ ਮੇਰੀ ਸਾਰੀ ਫੈਮਿਲੀ ਮੇਰੇ ਕੋਲ, ਬਾਬਾ ਜੀ, ਮਤਲਬ ਸਾਰੀ ਫੈਮਿਲੀ ਮੈਨੂੰ ਬਹੁਤ ਪਿਆਰ ਨਾਲ ਰੱਖਿਆ ਹੋਇਆ। ਮੈਨੂੰ ਕਮੈਂਟ ਕਰਕੇ ਦੱਸਿਓ, ਮਤਲਬ ਦੇਖੋ ਵੀਡੀਓ ਵੀ ਪਾ ਰਹੀ ਹਾਂ ਮੈਂ, ਵੀ ਤੁਸੀਂ ਮੇਰਾ ਡੇਲੀ vlog ਦੇਖਣਾ ਪਸੰਦ ਕਰੋਗੇ, ਕਿਉਂਕਿ ਮੈਂ ਕੋਸ਼ਿਸ਼ ਕਰਦੀ ਹਾਂ ਮੈਂ ਡੇਲੀ ਲਾਈਫ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਅਤੇ ਬਾਕੀ ਪਰਮਾਤਮਾ ਇਹੋ ਜਿਹਾ ਟਾਈਮ ਕਿਸੇ 'ਤੇ ਨਾ ਲੈ ਕੇ ਆਵੇ, ਰੱਬ ਨਾ ਕਰੇ ਅਗਰ ਇਹੋ ਜਿਹਾ ਟਾਈਮ ਆਉਂਦਾ ਤਾਂ ਉਸ ਟਾਈਮ ਹੌਸਲਾ ਰੱਖਣਾ, ਤੁਹਾਡਾ ਹੌਸਲਾ ਹੀ ਤੁਹਾਡੀ ਸਭ ਤੋਂ ਵੱਡੀ ਤਾਕਤ ਹੈ। ਅਤੇ ਬਾਕੀ ਹੁਣ ਮੈਂ ਠੀਕ ਹਾਂ ਅਤੇ ਬਸ ਡਾਕਟਰ ਨੇ ਇੱਕ ਮੰਥ, ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਹੈਗਾ, ਮੇਰੇ ਸਟਿਚਸ ਅਜੇ ਲੱਗੇ ਹੋਏ ਨੇ, ਸਟਿਚਸ ਕਟਵਾਉਣੇ ਆ। I think ਪਰਸੋਂ ਨੂੰ ਜਾਵਾਂਗੇ, ਸ਼ਨੀਵਾਰ ਨੂੰ। ਸਟਿਚਿੰਗ ਕੱਟਣ ਤੋਂ ਬਾਅਦ, ਇਸ ਤੋਂ ਬਾਅਦ ਦੇਖਦੇ ਹਾਂ ਡਾਕਟਰ ਕੀ ਕਹਿੰਦੇ ਨੇ ਵੀ ਕਨ- ਕਦੋਂ ਵੇਟ ਦੇਣਾ, ਥੋੜ੍ਹਾ ਬਹੁਤਾ ਚੱਲਣਾ ਫਿਰਨਾ। ਮਤਲਬ ਸਭ ਤੋਂ ਔਖਾ, ਸਭ ਤੋਂ ਔਖਾ ਅਗਰ ਕੋਈ ਕੰਮ ਹੈ ਤਾਂ ਆਹ ਚੀਜ਼ ਦੇ ਵਿੱਚੋਂ ਨਿਕਲਣਾ। ਆਪਣਾ, ਆਪਣੀ ਫੈਮਿਲੀ, ਆਪਣੀ ਪਰਿਵਾਰ, ਫਰੈਂਡ ਸਰਕਲ ਆਪਣੇ ਨਾਲ ਹੁੰਦੇ ਆ, ਆਪਾਂ ਨੂੰ ਪਤਾ, ਪਰ ਇਹ ਟਾਈਮ ਸਭ ਤੋਂ ਔਖਾ ਹੈ ਜਦੋਂ ਆਪਾਂ ਮੰਜੇ 'ਚ ਬੈਠੇ ਹੁੰਦੇ ਹਾਂ। ਕਹਿੰਦੇ ਹੁੰਦੇ ਆ ਨਾ, ਪਰਮਾਤਮਾ ਇਹੋ ਜਿਹਾ ਕਿਸੇ ਦੁਸ਼ਮਣ ਨੂੰ ਵੀ ਨਾ ਦਿਨ ਦਿਖਾਵੇ, ਪਰ ਬੀ ਸਟਰੋਂਗ, ਸਟਰੋਂਗ ਰਹਿਣਾ। ਹਾਂਜੀ, ਬਸ ਮੇਰੀ ਇਹੀ ਦੁਆ ਹੈ, ਪਰਮਾਤਮਾ ਕਰਕੇ ਸਾਰੇ ਵਧੀਆ ਰਹਿਣ, ਖੁਸ਼ ਰਹਿਣ। ਗਰਮੀ ਤੋਂ ਬਚੋ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਅਤੇ ਡੇਲੀ ਵਲੌਗ ਬਾਰੇ ਮੈਨੂੰ ਪਲੀਜ਼ ਕਮੈਂਟ ਕਰਕੇ ਦੱਸਿਓ। ਹਾਂ, ਐਕਸੀਡੈਂਟ ਦੀ ਗੱਲ ਹੈ, ਐਕਸੀਡੈਂਟ ਮੇਰਾ ਸੱਚੀ ਹੋਇਆ। ਮੇਰੀ ਹਾਂ ਮਤਲਬ ਇਹ ਵਾਲੀ ਲੈਗਸ, ਇਹ ਵਾਲੀ ਲੈਗਸ ਮਤਲਬ ਟੁੱਟ ਗਈ ਹੈ ਇੱਥੋਂ ਅਤੇ ਇੱਥੋਂ, ਦੋ ਜਗ੍ਹਾ ਤੋਂ। ਅਤੇ ਹੁਣ ਐਨੀ ਟਾਈਮ ਵੀਲ ਚੇਅਰ 'ਤੇ ਹਾਂ ਮੈਂ। ਮਤਲਬ ਮੈਨੇ ਸੋਚਿਆ ਵੀ ਨਹੀਂ, ਮਤਲਬ ਮੇਰੇ ਕੋਲੋਂ ਹਰ ਇੱਕ ਦਾ ਜਵਾਬ ਨਹੀਂ ਦਿੱਤਾ ਜਾ ਰਿਹਾ ਸੀ, ਸੋ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਸੋ ਬਾਕੀ ਤੁਹਾਡੀਆਂ ਦੁਆਵਾਂ ਨੇ, ਦੁਆ ਕਰਿਓ ਵੱਧ ਤੋਂ ਵੱਧ ਮੈਂ ਜਲਦੀ ਜਲਦੀ ਫਿਰ ਤੋਂ ਉੱਠਾਂ, ਫਿਰ ਤੋਂ ਆਪਾਂ ਵੀਡੀਓ ਕਰੀਏ। ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਕਮੈਂਟਾਂ ਵਿੱਚ ਦੁਆਵਾਂ ਦਿੱਤੀਆਂ ਨੇ। ਤੁਹਾਡੇ ਪਿਆਰ ਸਦਕਾ ਹੀ ਸ਼ਾਇਦ ਮੈਂ ਬਚ ਗਈ ਅਤੇ ਦੁਬਾਰਾ ਫੇਰ ਆਪਾਂ ਉਸੇ ਲਾਈਨ ਦੇ ਵਿੱਚ ਆਪਣਾ ਉਹੀ ਕੰਮ ਆਪਾਂ ਸ਼ੁਰੂ ਕਰੀਏ। ਅਤੇ ਧੰਨਵਾਦ ਜੀ ਸਾਰਿਆਂ ਦਾ ਅਤੇ thank you.